ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਸੱਤ ਅੱਠ ਨਗ ਦਿਖਾਣੇ, ਤੋਕੜਾਂ, ਗੱਭਣਾਂ, ਸੱਜਰਾਂ ਤੇ ਗੱਭਣਾਂ ਤਿਆਰ। ਆਪਾਂ ਪਹੁੰਚੇ ਹਾਂ ਵੀਰ ਜਸਕਰਨ ਸਿੰਘ ਉਹਨਾਂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਤੇ ਭਾਜੀ ਨਾਮ ਤੇ ਐਡਰੈਸ ਦੱਸਿਓ।
ਹਾਂਜੀ, ਨਾਮ ਵੀਰ ਜੀ ਆਪਣਾ ਜਸਕਰਨ ਸਿੰਘ ਆ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ,
ਲਾਗੇ ਲੋਪੋ ਕੇ ਚੋਗਾਵਾਂ ਪੈਂਦਾ ਆਪਾਂ ਨੂੰ।
ਠੀਕ ਹੈ ਜੀ। ਫੋਨ ਨੰਬਰ?
ਫੋਨ ਨੰਬਰ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ।
ਠੀਕ ਹੈ ਜੀ। ਲਓ ਜੀ, ਨੀਲੀ ਰਾਵੀ ਦੇ ਨਗੀਨੇ ਲਿਆਂਦੇ ਆ ਵੀਰ ਨੇ ਤੇ ਟੇਢੇ ਕੱਟ ਤੇ ਮਣਕੀ ਅੱਖ ਬਹੁਤ ਜ਼ਿਆਦਾ ਮਸ਼ਹੂਰ ਆ।
ਹਾਂਜੀ, ਟੇਢੇ ਕੱਟ। ਹਾਂਜੀ
ਤੇ ਇਧਰੋਂ ਕਰ ਲਈਏ ਸ਼ੁਰੂਆਤ ਭਾਜੀ।
ਹਾਂਜੀ, ਇੱਧਰੋਂ ਹੀ ਕਰ ਲਓ
ਠੀਕ ਹੈ, ਦੱਸਿਓ ਪਹਿਲੇ ਨੰਬਰ ਤੇ।
ਵੀਰ ਜੀ। ਇਹ ਵੀ ਮੈਂਹ ਨੀਲੀ ਰਾਵੀ ਚ ਆਉਂਦੀ ਹੈ, ਵਜਨ ਵਜਨ ਚੰਗਾ ਮੈਂਹ ਦਾ।
ਠੀਕ ਹੈ ਜੀ,
ਮੈਂ ਚੌਦਾਂ ਪੰਦਰਾਂ ਕਿਲੋ ਵਾਲੀ ਆ, ਮੈਂਹ ਲੈ ਜੂਗੀ ਕੋਈ ਪੰਜ ਸੱਤ ਦਿਨ ਅਜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਚੰਗੀ ਮੈਂਹ ਤਿਆਰ ਹੋਣ ਡਈ ਹੈ, ਵਜਨ ਵੇਖੋ ਮੈਂ ਦਾ।
ਲਓ ਜੀ, ਨੀਲੀ ਰਾਵੀ ਦੀ ਪਿਓਰ ਆ ਗਈ ਆ ਤੇ ਚੌਦਾਂ ਪੰਦਰਾਂ ਲੀਟਰ ਦੁੱਧ ਵਾਲੀ ਆ ਤੇ ਕੱਦ ਕਾਠ ਵੀ ਚਲੋ ਚੰਗਾ ਆ ਗਿਆ ਕਰਮ ਵਾਲੀ ਦਾ।
ਹਾਂਜੀ ਹਾਂਜੀ, ਹਾਂ, ਲੈ ਜਾਣਾ ਇੰਨਾ ਕੁ ਅਜੇ।
ਹਫ਼ਤਾ ਕੁ ਲੈ ਜੂਗੇ ਜੀ? ਠੀਕ ਹੈ ਜੀ।
ਹਾਂ,
ਕਿੰਨਵਾਂ ਸੂਆ ਸੂਣਾ ਭਾਜੀ?
ਇਹ ਵੀਰ ਜੀ ਤੀਜਾ ਸੂਆ ਮੈਂਹ ਸੂਗੀ।
ਠੀਕ ਹੈ। ਲਓ ਜੀ, ਸੂਆ ਤੀਸਰਾ।
ਬਾਕੀ ਗੰਢ ਵਾਲੀ ਮੈਂਹ ਆ, ਵਜਨ ਮੈਂਹ ਦਾ ਚੰਗਾ।
ਠੀਕ ਹੈ, ਠੀਕ ਹੈ। ਲਓ ਜੀ, ਸੂਆ ਤੀਸਰਾ ਸੂਣਾ ਜਿਹਦੇ ਫੇਸ ਕੁਆਲਿਟੀ ਤੁਸੀਂ ਬੱਲਾ ਮੱਥਾ ਆ ਗਿਆ ਵਾ ਤੇ ਪੈਰਾਂ ਪੂਰਾਂ ਦੇ ਚੌਵਾਂ ਦੇ ਨਿਸ਼ਾਨ ਆ ਗਏ ਆ।
ਹਾਂ, ਬਿਲਕੁਲ ਪਤਲੇ ਚੰਮ ਦੀ। ਹਾਂ, ਚੰਗੀ ਤਿਆਰ ਹੋਣ ਡਈ ਆ। ਲੈ ਜਾ ਅੱਗੇ ਨੂੰ, ਉੱਥੋਂ ਉੱਤੇ ਮੋੜ।
ਕੱਦ ਕਾਠ ਤੇ ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਵਾ, ਤੁਸੀਂ ਚੈੱਕ ਕਰ ਸਕਦੇ ਜਾਣ, ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ ਤੇ ਹੈ ਸਿੰਗਲ ਹੱਡੀ ਆ।
ਚੰਗੀ ਚੰਗੀ ਖੁੱਲਣ ਡਈ ਮੈਂਹ ਥੱਲਿਓਂ।
ਠੀਕ ਹੈ, ਠੀਕ ਹੈ। ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ। ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ ਚੌਵਾਂ ਨੁੱਕਰਾਂ ਦੇ।
ਚੱਲ ਲੈ ਮੋੜ ਲਿਆ, ਮੋੜ ਲਿਆ, ਲੈ ਮੋੜ ਲਿਆ।
ਲੈ ਆਓ ਭਾਜੀ। ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਚੰਗਾ ਦੁੱਧ ਕੱਢੀ ਜਾਊਗੀ। ਪਿਛਲੇ ਸੂਏ ਦਾ ਕੋਈ ਚੌਦਾਂ ਪੰਦਰਾਂ ਲੀਟਰ ਮਿਲਕ ਰਿਕਾਰਡ ਇਹਦਾ। ਪੀ ਲੈਣ ਤਾਂ ਕੋਈ ਗੱਲ ਨਹੀਂ। ਤੇ ਮਗਰਲੀ ਸਾਈਡ ਤੋਂ ਆਪਾਂ ਦਿਖਾਉਂਦੇ ਆ ਤੁਹਾਨੂੰ ਚੱਡਾ ਚੁੱਡਾ ਜਿਹੜਾ ਉਹਨਾਂ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਬਣਿਆ ਪਿਆ ਵਾ। ਲਓ ਜੀ, ਸੂਣ ਤੱਕ ਪੰਡਾਂ ਪਾ ਜਾਣੀਆਂ ਕਰਮ ਵਾਲੀ ਨੇ। ਤੇ ਐਤਕੀ ਕਿੰਨਾ ਕੱਢੂ ਭਾਈ ਤੁਹਾਡੇ ਹਿਸਾਬ ਨਾਲ ਦੁੱਧ?
ਐਵਰੇਜ ਜਿੰਨਾ ਉਹ ਲਈ ਆ ਤੇ ਪਿਛਲੇ ਸੂਏ ਚੌਦਾਂ ਕਿਲੋ ਦੁੱਧ ਦਿੰਦੀ ਰਹੀ ਆ।
ਅੱਛਾ,
ਹਾਂ, ਬਾਕੀ ਹੁਣ ਸੇਵਾ ਦੇ ਚੌਦਾਂ ਤੋਂ ਵੱਧ ਦਿੰਦੀ ਆ, ਘੱਟ ਦਿੰਦੀ ਆ, ਹੁਣ ਅਗਲੇ ਤੇ ਸਾਂਭਣ ਵਾਲੇ ਤੇ ਡਿਪੈਂਡ ਕਰਦਾ।
ਠੀਕ ਹੈ, ਠੀਕ ਹੈ। ਲਓ ਜੀ, ਸੇਵਾ ਦੇ ਗੱਲ ਬਾਕੀ ਮੁੱਕ ਜਾਂਦੀ ਆ।
ਹਾਂਜੀ
ਚੱਡਾ ਚੁੱਡਾ ਜਿਹੜਾ ਐਨ ਐਚ ਐਫ ਗਾਂ ਵਰਗਾ ਲੱਗਾ ਪਿਆ ਵਾ। ਇਹਦਾ ਮੁੱਲ ਭਾਜੀ ਫਿਰ ਕੀ ਕਰਨਾ ਜੇ?
ਹਾਂਜੀ, ਮੁੱਲ ਵੀਰ ਜੀ ਅੱਜ ਮੈਂ ਚੌਦਾਂ ਪੰਦਰਾਂ ਕਿਲੋ ਦੁੱਧ ਤਿਆਰ ਹੋਵੇ ਫਿਰ ਤੇ ਅਸੀਂ ਵੀ ਲੱਖੋਂ ਬਾਹਰ ਮੰਗੀਏ ਹਨਾ।
ਹਾਂਜੀ ਹਾਂਜੀ,
ਚਲੋ ਕਿਸੇ ਨੇ ਵੀਰ ਭਰਾ ਨੇ ਸਾਂਭਣੀ, ਆਪਾਂ ਜਾਇਜ਼ ਹੀ ਕਰਾਂਗੇ, ਜਾਇਜ਼ ਹੀ ਦੇ ਦਾਂਗੇ।
ਠੀਕ ਹੈ ਜੀ।
ਪਚਾਨਵੇਂ ਹਜ਼ਾਰ ਦੀ ਦੇ ਦਈਏ ਮੱਝ।
ਕਰ ਦਈਏ ਹਾਂ ਨਾ ਹੀ, ਕਰ ਦਈਏ ਹਾਂ ਨਾ ਹੀ, ਹੋਰ ਕਰ ਦਈਏ ਨੱਬੇ ਅੰਦਰ ਕਰ ਦਈਏ ਦੋ ਹਜ਼ਾਰ ਅਠਾਸੀ।
ਹਾਂਜੀ, ਨੱਬੇ ਦੀ ਦੇ ਦਈਏ। ਹਾਂਜੀ, ਚਲੋ ਦੋ ਹਜ਼ਾਰ ਛੱਡ ਦਾਂਗੇ ਨੱਬੇ। ਹਾਂਜੀ, ਅਠਾਸੀ। ਪਰ ਮੈਂ ਤਿਆਰ ਹੋ ਕੇ ਵੇਖੂਗਾ ਜੀ ਇਹ ਮੈਂ ਕਿੱਦਾਂ ਤਿਆਰ ਹੁੰਦੀ
ਠੀਕ ਹੈ, ਠੀਕ ਹੈ। ਲਓ ਜੀ, ਅਠਾਸੀ ਹਜ਼ਾਰ ਦੀ ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਵਾ। ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜੇ ਤੇ ਦੁੱਧ ਚੰਗਾ ਕੱਢੀ ਜਾਊਗੀ।
ਬਾਕ ਨਸਲ ਦਾ।
ਤੇ ਚਲੋ ਮੌਕੇ ਤੇ ਮਾਨ ਤਾਨ ਕਰ ਦਿਓ ਭਾਜੀ।
ਕਰਦਾ ਕੋਈ ਨਹੀਂ, ਵੀਰ ਭਰਾ ਫੋਨ ਲਾਵੇ ਉਹ ਕਰ ਲਾਂਗੇ।
ਠੀਕ ਆ ਜੀ। ਤੇ ਦੂਜੇ ਨੰਬਰ ਤੇ ਦੱਸਿਓ ਟੇਢੇ ਕੱਟ ਵਾਲੀ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਣੀ ਜੇ।
ਅੱਛਾ ਜੀ,
ਇਹ ਵੀ ਝੋਟੀ ਚੰਗਾ ਲਫਾਫਾ ਖੋਲੂ, ਵੇਖੋ ਲੇਵਾ।
ਠੀਕ ਹੈ ਠੀਕ ਹੈ। ਲਓ ਜੀ, ਦੂਜਾ ਸੂਆ ਸੂਣਾ ਜਿਹਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਨਹੀਂ ਸਾਂਭੀ ਸਾਂਭੀ ਚੰਗੀ ਆ, ਪਲੀ ਪਲੀ ਜਿਹੜੀ ਬਹੁਤ ਹੀ ਚੰਗੀ ਆ।
ਹਾਂਜੀ, ਵਜਨ ਇਹਦਾ ਬਹੁਤ ਹੈ, ਸਾਂਭੀ ਰੀਝ ਨਾ ਬੜੀ ਕਿਸੇ ਨੇ। ਹਾਂਜੀ, ਖੋਲੋ ਇਹਨੂੰ।
ਖੋਲ ਦਿਓ ਬਾਈ ਜੀ।
ਇਹ ਦੂਜਾ ਸੂਆ ਸੂਣੀ ਹੁਣ।
ਠੀਕ ਹੈ ਜੀ। ਕਿੰਨਾ ਕੁ ਇਹਦਾ ਮਿਲਕ ਰਿਕਾਰਡ ਰਿਹਾ ਪਹਿਲੇ ਸੂਏ?
ਇਹਦਾ ਵੀਰ ਜੀ ਪਹਿਲੇ ਸੂਏ ਨੇ ਦੁੱਧ ਦਿੱਤਾ ਜੇ ਬਾਰਾਂ ਤੇਰਾਂ ਕਿਲੋ।
ਅੱਛਾ ਜੀ,
ਹਾਂਜੀ, ਹੁਣ ਵੇਖੋ ਚੌਦਾਂ ਦਿੰਦੀ ਕਿ ਪੰਦਰਾਂ ਦਿੰਦੀ ਆ।
ਠੀਕ ਹੈ ਠੀਕ ਹੈ। ਲਓ ਜੀ,
ਹਾਂ, ਚੰਗੇ ਲੇਵੇ ਖੁੱਲੇ ਦੀ ਆ, ਅਜੇ ਇਹਨਾਂ ਵੀ ਹਫਤਾ ਖੜਦੀ ਆ।
ਠੀਕ ਹੈ ਠੀਕ ਹੈ। ਲਓ ਜੀ, ਸੂਣ ਤੱਕ ਜਿਹੜਾ ਚੱਡਾ ਇਹ ਵੀ ਚੰਗਾ ਬਣਾ ਜੂਗੀ ਕਰਮ ਵਾਲੀ, ਟੇਢੇ ਕੱਟ ਵਾਲੀ ਆ ਗਈ ਆ।
ਹਾਂ ਹੂੰ
ਇਹ ਪਹਿਲੇ ਸੂਏ ਦਾ ਕੋਈ ਮਿਲਕ ਰਿਕਾਰਡ ਬਾਰਾਂ ਲੀਟਰ ਦੇ ਆਸ-ਪਾਸ ਰਿਹਾ ਵਾ। ਸਿੰਗ ਸੁੰਗ ਵੀ ਜਿਹੜਾ ਚੰਗਾ ਲੱਗਾ ਵਾ। ਲਓ ਜੀ, ਖੋਲ ਕੇ ਵਿਖਾਉਂਦੇ ਆਪਾਂ।
ਕਰੋ ਚੈੱਕ। ਪੂਰਾ ਟੇਢਾ ਕੱਟ ਜੇ, ਮਾੜਾ ਮੋਟਾ ਵੀ ਨਹੀਂ ਜੇ।
ਨਹੀਂ ਨਹੀਂ, ਬਹੁਤ ਫੇਸ ਫੂਸ ਜਿਹੜਾ ਬਹੁਤ ਹੀ ਸੋਹਣਾ ਆ ਗਿਆ ਵਾ, ਟੇਢਾ ਕੱਟ ਤੇ ਮਣਕੀ ਅੱਖ ਤੇ ਢਿੱਲਾਂ ਤੁਸੀਂ ਵੇਖ ਸਕਦੇ ਜਿਹੜੀ ਕਾਫੀ ਆ।
ਹਾਂ, ਵਜਨ ਵੀ ਬਹੁਤ ਚੰਗੀ ਕਿ ਵੀਰ ਭਰਾ ਨੇ ਰੀਝ ਨਾ ਸਾਂਭੀ ਆ।
ਬਿਲਕੁਲ ਬਿਲਕੁਲ ਜੀ, ਕਈ ਭਰਾਵਾਂ ਨੂੰ ਸ਼ੌਂਕ ਹੁੰਦਾ ਚਲੋ।
ਅਜੇ ਅਜੇ ਝੋਟੀ ਨੇ ਬਣਨਾ ਥੱਲਿਓ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂ, ਇਹਦੇ ਵੇਖੋ ਇਹਦੇ ਹਫਤੇ ਦੀ ਕੱਚੀ ਆ।
ਲਓ ਜੀ, ਹਫ਼ਤੇ ਦੇ ਆਸ-ਪਾਸ ਅਜੇ ਟਾਈਮ ਲੈ ਜੂਗੀ ਸੂਣ ਤੱਕ, ਹਵਾਨਾ ਇਹ ਵੀ ਚੰਗਾ ਬਣਾ ਜੂਗੀ ਕਰਮ ਵਾਲੀ, ਟੇਢਾ ਕੱਟ ਆ ਗਿਆ ਵਾ।
ਹੂੰ
ਲੈ ਜਾਓ ਜੀ, ਲੈ ਜਾਓ। ਕਿੰਨਾ ਕੁ ਭਰ ਜੂ ਤੁਹਾਡੇ ਹਿਸਾਬ ਨਾਲ ਐਤਕੀ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਲਈ ਜਾਣਾ ਨੇ ਝੋਟੀ ਨੇ।
ਠੀਕ ਹੈ ਠੀਕ ਹੈ। ਲਓ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਸਾਂਭੀ ਕਿਸੇ ਨੇ ਬਹੁਤ ਚਾਅ ਦੇ ਨਾਲ ਆ, ਐਨ ਮੰਜਾ ਡਹਿਣ ਵਾਲੀ ਹਿਸਾਬ ਕਿਤਾਬ ਇਹਦਾ ਵੀ ਤੇ ਹੈ। ਇਹ ਵੀ ਸਿੰਗਲ ਹੱਡੀ ਆ, ਥਣ ਇਹਨੂੰ ਵੀ ਕੱਲਾ ਕੱਲਾ ਲੱਗਾ, ਐਨ ਪੀੜੀ ਦੇ ਪਾਵੇ ਵਰਗੇ ਥਣ ਲੱਗੇ ਪਏ ਆ ਚੌਵਾਂ ਨੁੱਕਰਾਂ ਦੇ ਹਿਸਾਬ ਨਾਲ। ਤੇ ਇਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੀ ਥਣਾਂ ਦਾ ਸਾਈਜ਼ ਗੈਪ, ਡਰਦੀ ਆ ਥੋੜਾ ਜਿਹਾ। ਇਹਦਾ ਮੁੱਲ ਭਾਜੀ ਹਰਾ
ਇਹ ਤਾਂ ਦਈਏ ਲੱਖੋਂ ਬਾਹਰ ਝੋਟੀ।
ਲੱਖੋਂ ਬਾਹਰ ਕਰਦੇ ਵੇਲਾ ਜਾਇਜ਼ ਜੇ, ਮੈਂ ਤਾਂ ਨਾ ਜਾਇਜ਼ ਜਿਹਾ ਕਰ ਦਈਏ।
ਹਾਂਜੀ ਹਾਂਜੀ, ਨੀਲੀ ਦੀਆਂ ਤੇ ਟੇਢੇ ਕੱਟ ਵਾਲੀਆਂ ਤੇ ਸਵਾ ਲੱਖ ਲੱਖ ਡੇਢ ਲੱਖ ਤੋਂ ਘੱਟ ਗੱਲ ਹੀ ਕੋਈ ਨਹੀਂ ਕਰਦਾ ਫਿਰ ਆਪਾਂ।
ਇਹ ਤਾਂ ਗੱਲ ਸਹੀ ਹੈ ਤੁਹਾਡੀ।
ਹਾਂਜੀ ਹਾਂਜੀ, ਪਰ ਆਪਾਂ ਇਹ ਵੀ ਅੰਦਰ ਕਰ ਦਾਂਗੇ, ਇਹ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਪਚਾਨਵੇਂ ਦੀ ਕਰ ਦਈਏ ਥੋੜਾ ਬਹੁਤਾ,
ਬਿਲਕੁਲ ਝੋਟੀ ਦੇ ਹਿਸਾਬ ਨਾਲ ਬਿਲਕੁਲ ਹੀ ਜਾਇਜ਼ ਜੇ ਰੇਟ।
ਚੱਲ ਹਜ਼ਾਰ ਕੁ ਛੱਡ ਦਈਏ।
ਚਲੋ ਹਜ਼ਾਰ ਕੁ ਮਾਣ ਕਰਦਾ, ਪਰ ਝੋਟੀ ਹਿਸਾਬ ਨਾਲ ਜਿੱਡੀ ਝੋਟੀ ਦੀ ਕੱਦ ਕਾਠੀ ਆ, ਰਾਜੀ ਪੜੀ ਆ ਝੋਟੀ, ਬਿਲਕੁਲ ਜਾਇਜ਼ ਹੈ।
ਨਹੀਂ ਨਹੀਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਲਓ ਜੀ, ਚੁਰਾਨਵੇਂ ਹਜ਼ਾਰ ਦੀ ਜੇ ਟੇਢੇ ਕੱਟ ਵਾਲੀ, ਬਿਲਕੁਲ ਜਿਹੜਾ ਝੋਟੀ ਦੇ ਹਿਸਾਬ ਨਾਲ ਜਾਇਜ਼ ਮੁੱਲ ਕਰਤਾ ਵੀਰ ਨੇ।
ਹਾਂਜੀ,
ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਣਾ ਇਹਨੇ ਵੀ। ਤੀਜੇ ਨੰਬਰ ਤੇ ਭਾਜੀ।
ਤੀਜੇ ਨੰਬਰ ਤੇ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ, ਸੂਈ ਕੱਲ ਦੀ ਆ।
ਅੱਛਾ ਜੀ, ਠੀਕ ਆ।
ਇਹ ਵੀਰ ਜੀ ਲੈ ਗਏ ਇਹਨੂੰ ਗੱਡੀ ਤੇ, ਤੇ ਇਹਦੇ ਨਾਲ ਇੱਕ ਥਣ ਨਾ ਡਾਲੇ ਤੇ ਝੋਟੀ ਡਿੱਗ ਪਈ ਆ ਤੇ ਨੱਪ ਜੀ ਆ ਗਈ ਇਹਨੂੰ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ ਠੀਕ ਆ।
ਆਹ ਵੇਖੋ ਨੱਪ ਜੀ ਆ ਗਈ ਬਾਈ ਤੇ। ਹਾਂਜੀ, ਲੰਘ ਤੇ ਉਦਾਂ ਝੋਟੀ ਥਣ ਚੱਡੇ ਸਾਫ ਆ, ਹੁਣ ਇਹ ਚੋਲੀ ਆ।
ਲਓ ਜੀ, ਆ ਲਾਉਣ ਲੱਗਿਆ ਥੋੜੀ ਜੀ ਨਾ। ਅੱਛਾ ਜੀ, ਠੀਕ ਹੈ ਜੀ,
ਹਾਂ, ਚੋਈ ਸੀ। ਹਾਂ, ਤੇ ਅਜੇ ਤੇ ਥਣ ਦਾ ਥਣ ਦੁੱਧ ਆਉਂਦਾ ਵਾ, ਥੋੜਾ ਰੁਕ ਰੁਕ ਕੇ ਆਉਂਦਾ ਵਾ, ਚੱਲ ਪਊਗਾ, ਪਰ ਆਪਾਂ ਤਿੰਨਾਂ ਥਣਾਂ ਹੀ ਕਰਕੇ ਦਾਂਗੇ।
ਠੀਕ ਹੈ ਠੀਕ ਹੈ, ਚੱਲ ਪਊਗਾ ਨਾ। ਠੀਕ ਹੈ। ਲਓ ਜੀ, ਤਿੰਨ ਥਣ ਪਾਈ ਕਹਿੰਦਾ ਕਿ ਕਰਕੇ ਤਾਂ।
ਹਾਂ, ਮੁੱਲ ਤਿੰਨਾਂ ਥਣਾਂ ਵਾਲਾ ਦਾਂਗੇ ਝੋਟੀ ਦਾ।
ਅੱਛਾ ਜੀ,
ਚਲੋ ਅਸੀਂ ਤਾਂ ਲੈ ਲਈ ਮਹਿੰਗੀ, ਚਲੋ ਲੈ ਲਈ ਆ, ਵੱਖਰੀ ਗੱਲ ਆ।
ਹਾਂਜੀ ਹਾਂਜੀ,
ਹਾਂ, ਤੇ ਦੁੱਧ ਵੀ ਝੋਟੀ ਦਸ ਕਿਲੋ ਦੇਈ ਜਾਊ ਬੜੇ ਰਮਾਨ ਨਾਲ। ਹਾਂ, ਬਾਕੀ ਕਿਸੇ ਦੀ ਕਿਸਮਤ ਤੇ ਥਣ ਚੱਲ ਪਏ ਚੱਲ ਪਏ, ਬਾਕੀ ਦੁੱਧ ਚ ਥਣ 'ਚ ਪੂਰਾ ਆਉਂਦਾ ਆਉਂਦਾ, ਥੋੜਾ ਰੁਕ ਰੁਕ ਕੇ, ਥੋੜੀ ਸੋਜ ਸਾਜ ਉਹਦੇ ਕਰਕੇ ਪੈ ਗਈ ਆ ਨਾ।
ਠੀਕ ਹੈ ਠੀਕ ਹੈ। ਨਹੀਂ ਚੱਲ ਪੈਣਾ ਦੁੱਧ ਤੇ ਥਣ ਥੁਣ। ਅੱਛਾ ਜੀ, ਠੀਕ ਆ। ਅੱਛਾ ਜੀ, ਠੀਕ ਆ।
ਥੱਲੇ ਸਰੂ ਬਿਲਕੁਲ ਸਾਫ਼ ਆ। ਹਾਂਜੀ ਹਾਂਜੀ, ਲਵਾਏ ਟੀਕੇ, ਉਹ ਤਾਂ ਗੋਲੀਆਂ ਗਾਲੀਆਂ ਦੇਣ ਡਏ ਆ।
ਟੀਕੇ ਟੂਕੇ ਲਵਾਏ? ਠੀਕ ਆ ਠੀਕ ਆ।
ਬਾਕੀ ਚਲੋ ਚੱਲ ਚੱਲ ਪਏ, ਵਧੀਆ ਗੱਲ ਆ ਹਨਾ।
ਖੋਲ ਦਿਓ ਬਾਈ ਜੀ। ਨਹੀਂ ਚੱਲ ਪੂ ਚੱਲ ਪੂ ਜੇ ਦੇ।
ਹਾਂ, ਪਰ ਆਪਾਂ ਤਿੰਨਾਂ ਥਣਾਂ ਹੀ ਕਰਕੇ ਦਾਂਗੇ।
ਠੀਕ ਆ ਠੀਕ ਆ। ਲਓ ਜੀ, ਕੋਈ ਜਿਹੜੇ ਵੀਰ ਭਰਾ ਕੋਲ ਇਲਾਜ ਹੈਗਾ ਵਾ।
ਹਾਂਜੀ, ਦੁੱਧ ਥਣ ਚ ਪੂਰਾ ਆਉਂਦਾ ਜੇ।
ਅੱਛਾ ਜੀ,
ਹਾਂ, ਬਸ ਉਹ ਥੋੜਾ ਚੋਣਾ ਪੈਂਦਾ, ਹੌਲੀ ਹੌਲੀ ਚੋਣਾ ਪੈਂਦਾ, ਟਾਈਮ ਲੱਗਦਾ ਉਹਨੂੰ।
ਠੀਕ ਹੈ, ਠੀਕ ਹੈ। ਨਹੀਂ ਚਲੋ ਹੁਣ ਟਾਈਮ ਲੱਗਾ ਨਾ, ਇਹ ਗਾਂਹ ਕੰਮ ਆ ਜਾਊਗਾ।
ਹੂੰ। ਹਾਂਜੀ ਹਾਂਜੀ, ਕੰਮ ਆ ਜਾਊਗਾ। ਜੇ ਕੋਈ ਵੀਰ ਭਰਾ ਖੇਚਲ ਕਰ ਲੂਗਾ ਤੇ ਚਲੋ ਅਗਲੇ ਦੀ।
ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ।
ਹੂੰ।
ਤੇ ਇਹ ਕਿੰਨਵਾਂ ਸੂਆ ਸੂਈ? ਦੂਜਾ ਦੂਸਰਾ ਸੂਆ ਸੂਈ ਜੇ।
ਇਹ ਵੀਰ ਜੀ ਦੂਜਾ ਸੂਆ ਸੂਈ ਜੇ, ਆ ਬੱਚਾ ਤਾਜ਼ਾ।
ਤੇ ਆਹ ਵਾਲਾ ਜਵਾਕ ਜੇ ਬਿਲਕੁਲ ਤਾਜ਼ਾ ਜੇ, ਕੱਟੀ ਕੱਟਾ ਜੇ।
ਹਾਂ। ਹਾਂਜੀ, ਇਹ ਕੱਟਾ ਜੇ ਵੀਰ ਜੀ, ਬਣਦੀ ਤੇ ਇਦਾਂ ਗਾਈਆਂ ਵਲੈਤਨਾਂ ਵਾਂਗੂ, ਹੁਣ ਚੋਈ ਗਈ ਆ।
ਲਓ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਐਚ ਐਫ ਗਾਂ ਵਾਂਗੂ ਬਾਈ ਕਹਿੰਦਾ ਕਿ ਬਣਦੀ, ਅੱਖਾਂ ਅੱਖਾਂ ਵਾਲਾ ਚੱਡਾ ਆ ਗਿਆ ਜੇ।
ਹਾਂ। ਹਾਂਜੀ,
ਤੇ ਦਸ ਕੁ ਲੀਟਰ ਦੇ ਆਸ-ਪਾਸ ਵੀਰ ਕਹਿੰਦਾ ਕਿ ਦੁੱਧ ਕੱਢੀ ਜਾਊਗੀ।
ਉਹ ਵੀ ਜੇ ਚੌਥਾ ਥਣ ਵੀ ਚੱਲ ਪਿਆ ਫਿਰ ਭਾਵੇਂ ਬਾਰਾਂ ਤੇਰਾਂ ਕਿਲੋ ਦੇ ਦੇ।
ਅੱਛਾ ਜੀ, ਆ ਕਿਉਂਕਿ ਮਗਰਲੇ ਥਣਾਂ 'ਚ ਦੁੱਧ ਹੁੰਦਾ ਜ਼ਿਆਦਾ।
ਹਾਂਜੀ ਹਾਂਜੀ।
ਠੀਕ ਆ। ਲਓ ਜੀ, ਜੇ ਕੋਈ ਵੀਰ ਭਰਾ ਖੇਚਲ ਕਰ ਲੂਗਾ, ਹੁਣ ਦੋ ਚਾਰ ਦਿਨ ਲੱਗਣੇ ਆ ਤੇ ਬਾਕੀ ਇਹ ਕਿ ਸਾਰੀ ਜ਼ਿੰਦਗੀ ਦੇ ਹਿਸਾਬ ਨਾਲ ਬਣ ਜਾਊਗੀ।
ਹੂੰ
ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ, ਦੁੱਧ ਆਉਂਦਾ ਵਾ ਥਣ ਦੇ ਵਿੱਚ ਜ਼ਰੂਰ।
ਹੂੰ
ਬੰਦ ਬਾਈ ਜੀ। ਤੇ ਹੈ ਇਹ ਵੀ ਸਿੰਗਲ ਹੱਡੀ ਆ। ਤੇ ਆਹ ਵਾਲਾ ਇਹਦਾ ਜਵਾਕ ਜੇ ਮੇਲ ਕਾਫ ਨੀਲੀ ਰਾਵੀ ਦਾ ਆ ਗਿਆ। ਤੇ ਚੱਡਾ ਉਹਨਾਂ ਹੀ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਬਣਿਆ ਪਿਆ ਵਾ, ਤੇ ਹੈ ਵੀ ਅੱਖਾਂ ਵਾਲਾ ਜੇ। ਲਓ ਜੀ, ਆ ਫੇਰ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ ਕਿ ਆਹ ਵਾਲਾ ਥਣ ਨਹੀਂ ਜਿਹੜਾ ਬਹਿਣੀ ਵਾਲਾ। ਬਾਈ ਕਹਿੰਦਾ ਕਿ ਸੱਟ ਲੱਗ ਗਈ ਥੋੜੀ ਜਿਹੀ, ਤੇ ਚਲੋ ਦੁੱਧ ਜ਼ਰੂਰ ਆਉਂਦਾ ਵਾ ਤੇ ਆਉਂਦਾ ਥੋੜਾ ਜਿਹਾ ਰੁਕ ਰੁਕ ਕੇ ਆ।
ਹੂੰ।
ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ ਜਦੋਂ ਥਣ ਸਹੀ ਹੁੰਦਾ ਫਿਰ ਤੇ ਆਪ ਹੀ ਵਾਹ ਮਹਿੰਗੀ ਲਈ, ਫਿਰ ਵੇਚਾਂਗੇ ਫਿਰ ਤੇ ਆਖੇ ਅੱਸੀ ਪਚਾਸੀ ਦੀ ਵੇਚਾਂਗੇ।
ਅੱਛਾ ਜੀ,
ਹੁਣ ਆਪਾਂ ਜਾਇਜ਼ ਕਰਕੇ ਤਿੰਨਾਂ ਥਣਾਂ ਦੀ ਝੋਟੀ ਦੇ ਦਾਂਗੇ, ਹਾਲਾਂਕਿ ਚੱਲਦਾ ਥਣ ਹੈਗਾ ਉਹ।
ਠੀਕ ਆ,
ਹਾਂ, ਆਪਾਂ ਦਾਂਗੇ ਤਿੰਨਾਂ ਥਣਾਂ ਦੀ ਕਰਕੇ।
ਠੀਕ ਜੇ।
ਹੁਣ ਪੈਂਹਠ ਹਜ਼ਾਰ ਦੀ ਦੇ ਦਈਏ ਇਦਾਂ ਹੀ।
ਇਦਾਂ ਹੀ ਆਹੋ, ਚਲੋ ਹੁਣ ਘਾਟਾ ਵਾਧਾ ਤੇ ਫਿਰ ਕਰਨਾ ਹੀ ਪੈਣਾ।
ਹਾਂਜੀ, ਇਦਾਂ ਹੀ। ਹਾਂ, ਘਾਟਾ ਵਾਧਾ ਚਲੋ ਕਰਨਾ ਹੀ ਪੈਂਦਾ। ਬਾਕੀ ਝੋ
ਚਲੋ ਕਰ ਦੋ ਹਾਂ ਨਾ ਫਿਰ ਜਿੱਥੇ ਛੱਡ ਹੀ ਦੇਣੀ ਜੇ।
ਹਾਂ ਨਾ ਹੀ, ਹਾਂ ਨਾ ਹੀ ਵੀਰ ਜੀ ਤਰੇਹਠ ਹਜ਼ਾਰ ਦੀ ਦਾਂ।
ਹਾਂਜੀ, ਠੀਕ ਆ। ਲਓ ਜੀ, ਤਰੇਹਠ ਹਜ਼ਾਰ ਦੀ ਜੇ।
ਹਾਂ,
ਕੱਦ ਕਾਠ ਵੀ ਚੰਗਾ ਤੇ ਹੈ ਵੀ ਸਿੰਗਲ ਹੱਡੀ ਆ। ਤੇ ਥਣ ਚੱਲ ਪੂਗੇ, ਥਣ ਚੱਲ ਪਊ, ਚਲੋ ਕੋਈ ਮਿਹਨਤ ਕਰ ਲੂਗਾ, ਦਸ ਦਿਨ ਦੇ ਵਿੱਚ ਥਣ ਚੱਲ ਪੂਗਾ।
ਥਣ ਚੱਡੇ ਦੀ ਜਾਲ। ਹਾਂਜੀ।
ਤੇ ਚੱਡਾ ਜਿਹੜਾ ਐਚ ਐਫ ਗਾਂ ਵਰਗਾ ਲੱਗਾ ਪਿਆ ਵਾ, ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਕੱਲਾ ਕੱਲਾ ਵਾ।
ਹਾਂ, ਉੱਥੇ ਨੰਬਰ ਦੇ ਵਿੱਚ ਝੋਟੀ ਚੰਗੀ ਵੱਡੀ ਆ ਉਧਰ ਦੀ, ਹਰਿਆਣੇ ਦੀ।
ਤੇ ਚੌਥੇ ਨੰਬਰ ਤੇ ਭਾਜੀ? ਹਾਂਜੀ
ਹੁਣ ਇਹ ਲੈ ਕੇ ਆਂਦੀ ਆ ਤੇ ਤਾਂ ਕਰਕੇ ਤੁਹਾਨੂੰ ਫਿਰ ਨੌਕ ਧੋਤੀ ਨਹੀਂ ਲਿਬੜੀ ਅਜੇ।
ਹਾਂਜੀ ਹਾਂਜੀ, ਨਾਲੇ ਇੱਕ ਮੌਸਮ ਦਾ ਫਰਕ ਪੈ ਗਿਆ ਨਾ।
ਹਾਂਜੀ ਹਾਂਜੀ, ਇਹ ਸੂਈ ਆ, ਵੇਖੋ ਬੱਚਾ ਵੀ ਤਗੜਾ ਕੱਦ ਕਾਠਾ, ਸੂਈ ਤੇਰੇ ਦਸਾਂ ਪੰਦਰਾਂ ਦਿਨਾਂ ਦੀ ਹੋਊ ਬਸ ਵੱਧ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ, ਕੱਟਾ ਆ।
ਕੱਟਾ ਇਹਦੇ ਪਿੱਛੇ ਵੀ? ਠੀਕ ਆ ਜੀ, ਮੇਲ ਕਾਫ ਜੇ, ਕੋਈ ਦਸਾਂ ਦਾ ਲਾ ਲੇ, ਕੋਈ ਪੰਦਰਾਂ ਦਾ ਲਾ ਲੇ।
ਥੋੜੀ ਝੋਟੀ ਪੂਰਾ ਕੱਦ।
ਕਿੰਨਾ ਜੀ ਦੁੱਧ ਤੇਰੇ ਕੋਲ ਭਾਜੀ?
ਇਹ ਕੋਲ ਵੀਰ ਜੀ ਗਿਆਰਾਂ ਕਿਲੋ ਦੁੱਧ ਹੋਊਗਾ।
ਅੱਛਾ ਜੀ,
ਹਾਂ, ਇੱਕ ਲੈ ਕੇ ਆਂਦੀ ਹੈ ਪਿੱਛੋਂ ਹੀ, ਦੁੱਧ ਕਰਦੀ ਤੇਰਾਂ ਚੌਦਾਂ ਕਿਲੋ ਝੋਟੀ।
ਠੀਕ ਜੀ,
ਹਾਂ, ਹੁਣ ਥੋੜੀ ਚੋਈ ਉੱਥੇ।
ਠੀਕ ਹੈ, ਠੀਕ ਹੈ ਜੀ।
ਹਾਂ, ਚੋਣ ਕਰਕੇ ਆ ਉਹ ਥੱਲੇ ਬੱਚੇ ਨੂੰ ਡੋਕੇ ਟੱਕੇ ਛੱਡੇ ਤਾਂ ਥੱਲੇ ਦੱਖ ਨਹੀਂ ਦੇਣ ਡਈ।
ਅੱਛਾ ਜੀ, ਚੋ ਕੇ ਲਿਆਂਦੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਸੂਆ ਦੂਜਾ ਸੂਆ ਸੂਈ ਜੇ।
ਸੂਆ ਕਿੰਨਵਾਂ ਸੂਈ? ਲਓ ਜੀ, ਮੋਹਰਾ ਨਸਲ ਦੀ ਝੋਟੀ ਆ ਗਈ ਜੇ, ਉਧਰ ਦੀ ਝੋਟੀ ਆ, ਕੋਈ ਆਮ ਨਾ ਸਮਝੇ। ਫੇਸ ਕੁਆਲਿਟੀ ਤੇ ਸਿੰਗ ਸੁੰਗ ਚੰਗਾ ਲੱਗਾ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਤਕੜਾ ਵਾ।
ਨਹੀਂ, ਥੋੜੀ ਜਿਹੀ ਭੁੱਖੀ ਘੋਟੀ, ਝੋਟੀ ਤਗੜੀ ਆ ਜੇ, ਭੁੱਖੀ ਥੋੜੀ ਜਿਹੀ ਹੁਣੇ ਆਣ ਕੇ ਬੱਧੀ ਆ।
ਠੀਕ ਹੈ, ਠੀਕ ਹੈ ਜੀ। ਤੇ ਆਹ ਵਾਲਾ ਦਾ ਜਵਾਕ ਜੇ ਮੇਲ ਕਾਫ। ਤੇ ਬਾਈ ਕਿੰਨਾ ਮੌਕੇ ਤੇ ਦੁੱਧ?
ਮੌਕੇ ਦੁੱਧ ਵੀ ਜੀ ਬਾਰਾਂ ਕਿਲੋ ਹੋਊਗਾ, ਗਿਆਰਾਂ ਕਿਲੋ ਮੰਨ ਕੇ ਲੈ ਜੇ ਕੋਈ।
ਠੀਕ ਹੈ। ਲਓ ਜੀ, ਹੋਊਗਾ ਬਾਰਾਂ ਲੀਟਰ, ਪਰ ਗਿਆਰਾਂ ਬਾਈ ਕਹਿੰਦਾ ਕਿ ਜਿਹੜਾ ਮਰਜ਼ੀ ਆਨਲਾਈਨ ਵੀ ਮੰਗਾ ਲੇ ਭਾਵੇਂ, ਕੋਈ ਚੱਕਰ ਨਹੀਂ।
ਦੁੱਧ ਕਰ ਜੂ ਤੇਰਾਂ ਚੌਦਾਂ ਕਿਲੋ।
ਅੱਛਾ ਜੀ, ਤੇ ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਭਰ ਜਾਊਗੀ ਕਰਮ ਵਾਲੀ।
ਹਾਂ
ਚਲੋ ਬਾਕੀ ਸਾਂਭ ਤੇ ਗੱਲ ਮੁੱਕਦੀ ਆ। ਚੱਡਾ ਚੁੱਡਾ ਜਿਹੜਾ ਇਹਦਾ ਵੀ ਐਨ ਐਚ ਐਫ ਗਾਂ ਵਾਂਗੂ ਆ। ਤੇ ਬਾਕੀ ਹੁਣ ਚੋ ਚਵਾ ਕੇ ਲਿਆਂਦੀ ਆ, ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ।
ਬੰਦ।
ਲਓ ਜੀ, ਪਿਓਰ ਜੈਡ ਬਲੈਕ ਆ ਗਈ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ ਗਿਆ ਕਰਮ ਵਾਲੀ ਦਾ। ਇਹਨੂੰ ਵੀ ਕੱਲਾ ਕੱਲਾ ਲੱਗਾ ਤੇ ਹੈ ਵੀ ਨੋਕ ਵਾਲਾ ਥਣ ਲੱਗਾ ਵਾ। ਚਲੋ ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਨਰਮ ਨਿਕਲਦੀ ਆ। ਤੇ ਇੱਧਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਥਣਾਂ ਦਾ ਸਾਈਜ਼ ਗੈਪ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਕੱਲਾ ਕੱਲਾ ਥਣ ਲੱਗਾ ਤੇ ਫੇਸ ਕੁਆਲਿਟੀ ਐਨ ਰਿੰਗ ਸਿੰਘ ਲੱਗਾ ਪਿਆ ਵਾ। ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ ਇੱਕ ਦਸ ਜੇ।
ਅੱਛਾ ਜੀ, ਕਿੰਨੇ ਦੀ ਦੇਣੀ ਹੈ?
ਹਾਂਜੀ। ਇਹ ਵੀ ਕਰ ਦਈਏ ਅੰਦਰ ਹੀ ਫਿਰ।
ਲੱਖੋਂ ਅੰਦਰ ਹੀ ਕਰ ਦਈਏ।
ਅੰਦਰ ਹੀ ਕਰ ਦਈਏ, ਪਰ ਝੋਟੀ ਬਾਹਰ ਵੇਚਣ ਵਾਲੀ ਜੇ।
ਨਹੀਂ ਹੈ ਤਾਂ ਗੱਲ ਸਹੀ ਆ, ਬਾਹਰ ਵੇਚਣ ਵਾਲੀ ਆ, ਪਰ ਚਲੋ ਜਾਇਜ਼ ਕਰਦੀ ਆਪਾਂ।
ਹਾਂ, ਝੋਟੀ ਤਕੜੀ ਆ। ਹਾਂ, ਇਹ ਵੀ ਵੀਰ ਜੀ ਪਚਾਨਵੇਂ ਹੀ ਦੇ ਦਾਂਗੇ।
ਪਚਾਨਵੇਂ ਦੀ ਇਹ ਵੀ ਜਾਂ ਫਿਰ ਚੁਰਾਨਵੇਂ ਦੀ ਆਉਂਦੀ ਹੈ।
ਹਾਂਜੀ। ਚਲੋ ਸ਼ਾਨ ਦੀ ਚੁਰਾਨਵੇਂ ਦੀ।
ਲਓ ਜੀ, ਇਹ ਵੀ ਚੁਰਾਨਵੇਂ ਹਜ਼ਾਰ ਦੀ, ਬਿਲਕੁਲ ਜਿਹੜਾ ਨਾਰਮਲ ਰੇਟ ਕਰਤਾ ਵਾ ਝੋਟੀ ਦੇ ਹਿਸਾਬ ਨਾਲ। ਝੋਟੀ ਲੱਖੋਂ ਬਾਹਰ ਵਿਕਣ ਵਾਲੀ ਆ, ਬਿਲਕੁਲ ਹੀ ਨਾਰਮਲ ਰੇਟ ਕਰਤਾ ਵੀਰ ਜਸਕਰਨ ਨੇ। ਤੇ ਬਾਈ ਪੰਜਵੇਂ ਨੰਬਰ ਤੇ।
ਪੰਜਵੇਂ ਨੰਬਰ ਤੇ ਵੀ ਮੱਝ ਅੱਜ ਹੀ ਆਈ ਆ।
ਅੱਛਾ ਜੀ,
ਇਹ ਤੀਜਾ ਸੂਆ ਮੈਂ ਆ।
ਠੀਕ ਆ,
ਹਾਂਜੀ, ਤੀਜਾ ਸੂਆ ਮੈਂ ਸੂਈ ਆ ਤੇ ਸੂਈ ਮੈਂ ਕੋਈ ਚੌਵਾਂ ਤਿੰਨਾਂ ਤਿੰਨਾਂ ਕੁ ਮਹੀਨਿਆਂ ਦੀ ਕੱਟੀ ਲਾ ਲੇ ਕੋਈ।
ਠੀਕ ਆ। ਲਓ ਜੀ, ਆਹ ਵਾਲਾ ਇਹਦਾ ਜਵਾਕ ਜੇ, ਫੀਮੇਲ ਕਾਫ, ਕੋਈ ਦੋਵਾਂ ਦਾ ਕੋਈ ਤਿੰਨਾਂ ਦਾ ਲਾ ਲੇ।
ਹਾਂਜੀ, ਤਿੰਨਾਂ ਮਹੀਨੇ। ਤੇ ਇਹਨੂੰ, ਹਾਂਜੀ, ਇਹਨੂੰ ਮੈਂ ਇਹਨੂੰ ਆਂਦੇ ਸੀ ਪਹਿਲਾਂ ਵੀ ਵੀਹ ਦਿਨ ਬਣੀ ਸੀ ਤੇ ਹੁਣ ਫੇਰ ਇਹਨੂੰ ਚੌਦਾਂ ਤਰੀਕ ਦਾ ਮੈਂ ਇਹਨੂੰ ਟੀਕਾ ਲੱਗ ਗਿਆ ਜੇ।
ਅੱਛਾ ਜੀ, ਠੀਕ ਆ,
ਚੌਦਾਂ ਤਰੀਕ ਦਾ ਟੀਕਾ ਲੱਗਾ ਵਾ ਤੇ ਹੁਣ ਮੈਂ ਡੋਕੇ ਪਾਉਣ ਲੱਗ ਪਈ ਆ ਵੀ ਉਹਦੇ ਸੌ ਪਰਸੈਂਟ ਖਲੋ ਹੀ ਗਈ ਹੋਊਗੀ ਮੈਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਉਹ ਡੋਕੇ ਡਾਕੇ ਪਾਉਣ ਲੱਗ ਪਈ ਮੱਝ।
ਅੱਛਾ ਜੀ,
ਹਾਂ, ਦੁੱਧ ਮੈਂ ਥੱਲੇ ਨੌ ਦਸ ਕਿਲੋ ਹੀ ਆਂਦੇ, ਬੰਨ ਕਰਕੇ ਥੋੜਾ ਜਿਹਾ ਮੈਂ ਥੱਲੇ ਦੁੱਧ ਘਟਿਆ ਹੁਣ ਹੋਊਗਾ ਸੱਤ ਕਿਲੋ ਦੁੱਧ ਥੱਲੇ।
ਠੀਕ ਆ। ਲਓ ਜੀ, ਸੱਤ ਲੀਟਰ ਜਿਹੜਾ ਦੁੱਧ ਤਿਆਰ ਜਿਹੜੇ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ, ਚੱਡਾ ਚੁੱਡਾ ਜਿਹੜਾ ਸਫਾਈਆਂ ਦੇ ਵਿੱਚ ਆ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਤੇ ਜੈਡ ਬਲੈਕ ਆ ਵੀ ਕਰਮ ਵਾਲੀ।
ਬੰਦ ਲੈ।
ਇਹ ਬਈ ਸੱਜਰ ਦਾ ਕਿੰਨਾ ਕੁ ਰਿਹਾ ਮਿਲਕ ਰਿਕਾਰਡ?
ਸੱਜਰ ਵੀਰ ਜੀ ਚੌਦਾਂ ਕਿਲੋ ਮੈਂ ਦੁੱਧ ਦਿੰਦੀ ਰਹੀ ਜੇ।
ਅੱਛਾ ਜੀ, ਠੀਕ ਆ।
ਹਾਂਜੀ, ਤਕੜੀ ਮੈਂ।
ਲਓ ਜੀ, ਚੌਦਾਂ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰਿਆ ਵਾ ਨੇ ਕਰਮ ਵਾਲੀ ਨੇ ਸੱਜਰ ਨੇ। ਤੇ ਹੁਣ ਗਾਂ ਤੀਸਰੇ ਸੂਬੇ ਲਈ
ਹਾਂਜੀ, ਤੀਸਰੇ ਸੂਏ ਗਾਂ ਸੂਈ।
ਤੇ ਗੱਭਣ, ਮਤਲਬ ਗੱਭਣ ਤੀਸਰੇ ਸੂਬੇ ਨੂੰ ਕਿ ਜਾਂ?
ਹਾਂਜੀ ਹਾਂਜੀ, ਤੀਸਰੇ ਸੂਏ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਤੀਸਰੇ ਸੂਬੇ ਲਈ ਗੱਭਣ ਜਿਹੜੇ, ਥਣ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜੂਗਾ ਤੇ ਗਾਂ ਤੇ ਜੇ ਸੂਬੇ ਨੂੰ ਦੁੱਧ ਚੰਗਾ ਕੱਢੀ ਜਾਊਗੀ। ਇਹਦਾ ਮੁੱਲ ਭਾਜੀ ਫਿਰ
ਦੇ ਦਈਏ ਪੈਂਹਠ ਦੀ ਇਹ ਵੀ।
ਪੈਂਹਠ ਦੀ, ਫਿਰ ਉਹਦੇ ਬਰਾਬਰ ਕਰ ਦਈਏ, ਉਹਦੇ ਬਰਾਬਰ ਕਰ ਦਈਏ ਕਿ ਫਿਰ ਹੋਰ ਕਰਨਾ?
ਹਾਂਜੀ ਹਾਂਜੀ।
ਤਰੇਹਠ।
ਤਰੇਹਠ।
ਹੂੰ।
ਇਹ ਵੀਰ ਜੀ ਹਾਂ ਨਾ ਹੀ ਸੱਠ ਦੀ ਦੇ ਦਾਂਗੇ।
ਲਓ ਜੀ, ਸੱਠ ਹਜ਼ਾਰ ਦੀ।
ਆ ਛੇ ਸੱਤ ਹਜ਼ਾਰ ਦੀ ਮਗਰ ਕੱਟੀ ਹੋਊਗੀ, ਵੇਖੋ ਵੱਡੀ ਭਲੀ ਜੇ।
ਨਹੀਂ ਹੈਗੀ ਹੈਗੀ ਸੌ। ਲਓ ਜੀ, ਛੇ ਸੱਤ ਹਜ਼ਾਰ ਦੀ ਫੀਮੇਲ ਕਾਫ ਵੀ ਹੈਗਾ ਜੇ ਪਿੱਛੇ। ਚਲੋ ਕੋਈ ਇਹਨੂੰ ਕੋਈ ਸਾਂਭ ਲੂਗਾ ਤੇ ਚਲੋ
ਇਹ ਵੀ ਮਿਲਕ ਮੈਂ ਵਿਖਾਓ, ਚੈੱਕ ਕਰਾਓ ਕਿੱਡੀ ਲੱਗੀ ਜੇ ਵੇਖੋ।
ਠੀਕ ਆ ਹਿਸਾਬ ਨਾਲ।
ਮੈਂ ਤੇ ਚੰਗੇ ਰਿਕਾਰਡ ਵਾਲੀ ਆ, ਥੋੜੀ ਸਾਂਭੀ ਨਹੀਂ ਕਿਸੇ ਨੇ।
ਲਓ ਜੀ, ਪੈਪਾਂ ਹੀ ਲੱਗੀਆਂ ਪਈਆਂ ਜੇ, ਡਾਇਰੈਕਟ ਰੱਬ ਨੇ ਭਰੀਆਂ ਹਿਸਾਬ ਨਾਲ ਪੈਪਾਂ ਹੀ।
ਹਾਂਜੀ।
ਤੇ ਭਾਈ ਉਹ ਫਿਰ ਕੱਟੀਆਂ ਅੱਗੇ ਦਿਖਾਈਏ।
ਖਾ ਦੀ ਆ ਝੋਟੀ ਤੋਂ ਤਾਂ ਅਸੀਂ ਘਰੇ ਰੱਖੀ ਸੀ, ਹੁਣ ਸਾਡਾ ਵਿਚਾਰ ਬਣਿਆ ਵੀ ਚੱਲ ਇੱਕ ਉਹ ਝੋਟੀ ਹੋਰ ਆਈ ਆ ਤੇ ਚੱਲ ਦੇ ਦਈਏ ਪਿਓਰ ਨੀਲੀ ਝੋਟੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਕੱਟੀਆਂ ਆ ਗਈਆਂ ਜੀ ਅੱਗੇ ਨੀਲੀ ਰਾਵੀ ਦੀਆਂ ਜੀ ਉਹ ਵੀ।
ਹਾਂਜੀ, ਇਹਨੂੰ ਨਾ ਮੈਂ ਆਪਣੇ ਹੱਥੀਂ ਟੀਕਾ ਦੋ ਤਰੀਕ ਦਾ ਭਰਾਇਆ ਜੇ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ, ਦੋ ਨਵੰਬਰ ਦਾ।
ਹਾਂ, ਜਿਹੜੀ ਆ ਇਸੇ ਨਵੰਬਰ ਦੀ ਦੋ ਦੀ ਆ, ਦੋ ਟੀਕੇ ਲਗਾਤਾਰ ਭਰਾਏ ਆ।
ਅੱਛਾ ਜੀ, ਠੀਕ ਆ।
ਹਾਂ,
ਲਓ ਜੀ, ਦੋ ਨਵੰਬਰ ਦਾ ਟੀਕਾ ਇਹਨੂੰ ਭਰਿਆ ਜੇ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਸਾਂਭ ਕਰੇ ਇਹਦੀ ਤੇ ਚਲੋ ਇਦਾਂ ਹੀ ਵਿਖਾ ਦਿੰਦੇ ਆ।
ਬਾਕੀ ਚੈੱਕ ਕਰਾਓ ਭਾਵੇਂ ਤੋਰ। ਹਾਂ, ਤੋਰਨੇ ਚਲੋ ਕੀ ਇਦਾਂ ਹੀ ਭਾਵੇਂ ਵਿਖਾ ਦਿਓ।
ਲਓ ਜੀ, ਝੋਟੀਆਂ ਵੀ ਚੰਗੀਆਂ ਵਾ, ਵੇਖ ਲਓ ਸਕਦੇ ਤੁਸੀਂ।
ਆਹ ਵੇਖੋ।
ਐਨ ਨੀਲੀ ਰਾਵੀ ਦੀਆਂ ਆ ਗਈਆਂ।
ਹਾਂਜੀ।
ਤੇ ਉਮਰ ਭਾਜੀ ਕਿੰਨੀ ਕੁ ਹੋਈ ਹੋਊਗੀ ਤੁਹਾਡੇ ਸਾਹਮਣੇ?
ਉਮਰ ਇਹਦੀ ਅਜੇ ਮੇਰੇ ਨਾਲ ਕੋਈ ਇਹੋ ਦੋ ਢਾਈ ਸਾਲ ਹੋਊਗੀ, ਢਾਈ ਪਤਾ ਨਹੀਂ।
ਠੀਕ ਹੈ, ਲਓ ਜੀ, ਦੋ ਢਾਈ ਸਾਲ ਦੇ ਆਸ-ਪਾਸ ਜਿਹੜੀ ਇਹਦੀ ਉਮਰ ਹੋਈ ਆ।
ਹਾਂਜੀ ਹਾਂਜੀ, ਵਿਖਾ ਦਿਓ, ਥਣ ਬੜਾ ਜੇ, ਆ ਵੇਖੋ ਥਣ ਵੇਖੋ।
ਤੇ ਝੋਲੀ ਝਾਲੀ ਦਿਖਾਈਏ ਥੱਲੋਂ। ਲਓ ਜੀ, ਥਣ ਥੁਣ ਵੀ ਗੈਪ ਤੇ ਲੱਗਾ ਵਾ ਤੇ ਹਵਾਨੇ ਤੇ ਵੀ ਡੱਬ ਡੁੱਬ ਜੇ ਜਿਹੜੇ ਆ ਗਏ ਆ, ਤੇ ਚੈੱਕ ਕਰ ਸਕਦੇ ਤੁਸੀਂ, ਬਿੱਲੀਆਂ ਅੱਖਾਂ ਆ ਗਈਆਂ ਵਾ।
ਆਹੋ ਹਾਂਜੀ ਹਾਂ। ਇਹਨੂੰ ਦੋ ਤਰੀਕ ਦਾ ਟੀਕਾ ਭਰਾਇਆ ਵਾ, ਹੁਣ ਕਿਸੇ ਦੀ ਕਿਸਮਤ ਨਿਕਲ ਆਵੇ ਹਨਾ, ਤੇ ਵਧੀਆ ਗੱਲ ਆ।
ਅੱਛਾ ਜੀ, ਠੀਕ ਆ। ਹਾਂਜੀ ਹਾਂਜੀ, ਨਹੀਂ ਨਿਕਲੋ ਪਹਿਲਾਂ ਡੰਗਰ ਤੇ ਪਹਿਲਾਂ ਨਿਕਲ ਹੀ ਆਉਂਦਾ ਹੁੰਦਾ।
ਹਾਂ, ਬਾਕੀ ਚਲੋ ਕਹੀਂ ਤਾਂ ਕਰਕੇ ਵੀ ਹੁਣ ਚੈੱਕ ਪਾਸ ਤੇ ਹੈਗੀ ਨਹੀਂ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂ।
ਕੀ ਮੁੱਲ ਕਰਨਾ ਇਹਦਾ?
ਮੁੱਲ ਤੇ ਮਨ ਦੇ ਵਿੱਚ ਇਹੋ ਵਿਚਾਰ ਸੀ ਵੀ ਇਹ ਝੋਟੀ ਤਿਆਰ ਕਰਕੇ ਵੇਚਣੀ ਆ ਕੋਈ ਸਵਾ ਲੱਖ ਡੇਢ ਲੱਖ ਦੀ।
ਅੱਛਾ ਜੀ।
ਹੁਣ ਵਿਚਾਰ ਜਾਂ ਹੁਣ ਹੀ ਬਣਿਆ ਦਸਾਂ ਮਿੰਟਾਂ 'ਚ, ਤੇ ਮੈਂ ਕਿਹਾ ਚੱਲ ਵੀਡੀਓ ਤੇ ਪਾ ਦਈਏ, ਵੇਖੀ ਜਾਊ।
ਆਹੋ, ਚਲੋ ਚਲੋ, ਕੋਈ ਸਾਂਭ ਲੂਗਾ ਤੇ ਚਲੋ ਝੋਟੀ ਚੰਗੀ ਆ, ਥਣ ਗੁੱਲ ਜਿਹੜਾ ਚੰਗਾ।
ਹਾਂ, ਹੁਣ ਦੇ ਦਈਏ ਝੋਟੀ ਪੰਜਾਹ ਹਜ਼ਾਰ ਦੀ।
ਪੰਜਾਹ ਦੀ ਕਰੀਏ?
ਹਾਂਜੀ
ਜਾਇਜ਼ ਜੇ ਕਰ ਦਈਏ, ਜਾਇਜ਼ ਕਰ ਦਈਏ,
ਹਾਂਜੀ। ਪੰਤਾਲੀ ਦੀ।
ਹੋਰ ਕਰ ਦਈਏ, ਹੋਰ ਕਰ ਦਈਏ।
ਹਾਂਜੀ, ਚਾਲੀ ਦੀ ਦੇ ਦਾਂਗੇ। ਹਾਂ ਨਾ ਜੀ।
ਚਾਲੀ ਦੀ।
ਹਾਂਜੀ, ਚਾਲੀ ਦੀ।
ਲਓ ਜੀ, ਚਾਲੀ ਹਜ਼ਾਰ ਦੀ ਨੀਲੀ ਰਾਵੀ।
ਕੋਈ ਵਜਨ ਸਾਂਭੀ ਦੋ ਤਿੰਨ ਪੈਕਟ ਆਪਾਂ ਪਾਊਡਰ ਦੇ ਚਾਰਤੇ ਨੂੰ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂ, ਸਾਂਭੀ ਪੂਰੀ ਰੀਝ ਨਾਲ ਆ।
ਨਹੀਂ ਨਹੀਂ, ਪਲੀ ਆ।
ਇਹ ਭਾਜੀ ਇੰਨੇ ਦੀ ਚਾਲੀ ਪੰਤਾਲੀ ਦੀ ਵਿਕੂਗੀ, ਵੇਚਣੀ ਆ, ਨਹੀਂ ਤੇ ਨਹੀਂ ਵੇਚਣੀ।
ਠੀਕ ਹੈ ਠੀਕ ਆ।
ਹਾਂਜੀ, ਨਹੀਂ ਤੇ ਫਿਰ ਤਿਆਰ ਕਰਕੇ ਵੇਚਾਂਗੇ।
ਲਓ ਜੀ, ਬਿਲਕੁਲ ਹੀ ਜਾਇਜ਼ ਮੁੱਲ ਕਰਤਾ ਵਾ, ਝੋਟੀ ਨੀਲੀ ਰਾਵੀ ਦੀ ਹੈ ਚਾਲੀ ਦੀ।
ਹਾਂਜੀ ਹਾਂਜੀ, ਚਾਲੀ ਦੀ ਦੇ ਦਾਂਗੇ।
ਤੇ ਅਗਲੇ ਪਾਸੇ ਮੋਹਰਾ ਦੀ ਆ ਗਈ
ਹਾਂਜੀ, ਇਹ ਮੋਹਰਾ ਦੀ ਜੇ।
ਇਹ ਕਿੰਨੀ ਕੁ ਉਮਰ ਵਾਲੀ ਇਹਦੀ?
ਇਹ ਵੀ ਚੰਗੀ ਪਲੀ ਜੇ, ਇਹ ਤੇ ਮਸਾਂ ਹੀ ਇਹਦੇ ਡੇਢ ਕੁ ਸਾਲ ਦੀ ਹੋਊਗੀ, ਪਰ ਕਈ ਝੋਟੀ ਤਿਆਰ ਹੋਊਗੀ ਪਿਓਰ ਮੋਹਰਾ ਚ।
ਨਹੀਂ, ਪਲੀ ਪੁਲੀ ਚੰਗੀ ਆ ਬਿਲਕੁਲ, ਕੱਦ ਕੁੱਦ ਜਿਹੜਾ ਚੰਗਾ ਕਰ ਜਣਾ, ਝੋਲੀ ਝਾਲੀ ਇਹਦੀ ਵੀ ਚੰਗੀ ਆ।
ਹਾਂ ਹਾਂਜੀ, ਵੇਖੋ ਝੋਲੀ ਉਦਾਂ ਹੀ ਵੇਖੋ ਕੱਦੀ ਜੇ।
ਲਓ ਜੀ, ਆ ਚੈੱਕ ਕਰ ਸਕਦੇ ਝੋਲੀ ਝਾਲੀ ਵੱਲੋਂ ਤੇ ਥਣਾ ਬਹੁਤ ਹੀ ਜ਼ਿਆਦਾ ਗੈਪ 'ਚ ਲੱਗਾ ਵਾ।
ਹਾਂ ਹਾਂਜੀ, ਇਹ ਤੇ ਜੇ ਕਰਮਾਂ ਵਾਲੀ ਖੀਰੀ ਵੀ ਨਹੀਂ ਹੋਈ ਤੇ ਅਜੇ ਖੀਰੀ ਹੋਣ ਡਈ ਆ, ਇਹ ਉਮਰ ਥੋੜੀ ਆ, ਪਰ ਉਦਾਂ ਹੀ ਕੱਦ ਕਰ ਗਈ, ਪਲੀ ਚੰਗੀ, ਸਾਂਭੀ ਚੰਗੀ ਉਹਨਾਂ।
ਅੱਛਾ ਜੀ, ਕੱਦ ਚੰਗਾ ਕਰ ਗਈ ਹੈ ਨਾ। ਬਿਲਕੁਲ ਬਿਲਕੁਲ। ਇਹਦਾ ਮੁੱਲ ਫਿਰ
ਇਹ ਦੇ ਦਈਏ ਬੱਤੀ ਹਜ਼ਾਰ ਦੀ।
ਬੱਤੀ ਦੀ, ਤੀਹ ਤੋਂ ਅੰਦਰ ਕਰ ਦਈਏ ਮੈਂ ਤਾਂ।
ਹਾਂਜੀ, ਤੀਹ ਤੋਂ ਦੋ ਹਜ਼ਾਰ ਛੱਡ ਦਾਂਗੇ, ਅਠਾਈ ਦੀ।
ਹਾਂਜੀ, ਅਠਾਈ ਦੀ। ਠੀਕ ਆ। ਲਓ ਜੀ, ਅਠਾਈ ਹਜ਼ਾਰ ਦੀ ਜੇ ਤੇ ਬਿਲਕੁਲ ਹੀ ਨੋਰਮਲ ਰੇਟ ਕਰਤਾ ਵਾ।
ਹਾਂਜੀ, ਵੇਖੋ ਸਿੰਗੀ ਕਿੱਡੀ ਮੁੰਡੀ, ਪਲੀ ਪੂਰੀ ਜੇ।
ਤੇ ਸਿੰਗ ਸੁੰਗ ਜਿਹੜਾ ਐਨ।
ਵੀਰ ਭਰਾ ਇੱਕ ਬੇਨਤੀ ਆ ਵੀਰਾਂ ਅੱਗੇ ਵੀ ਫੋਨ ਇਹਨਾਂ ਝੋਟੀਆਂ ਦਾ ਉਹ ਕਰੇ ਜਿਹਨੇ ਘਰ ਸਾਂਭਣੀਆਂ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ,
ਲਓ ਜੀ, ਸਾਂਭਣ ਵਾਲਾ ਵੀਰ ਭਰਾ ਕੋਈ ਫੋਨ ਲਾਵੇ, ਕੋਈ ਬਾਈ ਕਹਿੰਦਾ ਕਿ ਦੂਜਾ ਕੋਈ ਹੋਰ ਨਾ ਦੋ ਨੰਬਰ ਵਾਲਾ ਨਾ ਫੋਨ ਲਾਵੇ।
ਸਾਂਭਣ ਵਾਲਾ ਫੋਨ ਕਰੇ। ਹਾਂਜੀ, ਆਹ ਵੈੜ ਵੀ ਵੀਰਾਂ ਨੂੰ ਵਿਖਾ ਦਿਓ।
ਤੇ ਵੈੜ ਵੀ ਆਪਾਂ ਦਿਖਾਉਂਦੇ ਆ ਤੁਹਾਨੂੰ ਐਂਡ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ,
ਹਾਂ, ਦੁੱਧ ਵੈੜ ਕੋਲ ਦਸ ਕਿਲੋ ਤਿਆਰ ਜੀ।
ਠੀਕ ਹੈ। ਲਓ ਜੀ, ਦਸ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ, ਸੂਆ ਦੂਸਰਾ ਸੂਈ ਜੇ, ਕੱਦ ਕੁੱਦ ਜਿਹੜਾ ਚੰਗਾ ਵਾ। ਵੱਛੀ ਕਿ ਵੱਛਾ ਪਿੱਛੇ?
ਵੱਛਾ ਜੇ।
ਠੀਕ ਆ ਜੀ, ਮੇਲ ਕਾਫ ਆ ਗਿਆ ਜੇ।
ਹਾਂ, ਪੰਦਰਾਂ ਵੀਹਾਂ ਦਿਨਾਂ ਦਾ ਹੋਊ ਵੱਛਾ।
ਠੀਕ ਹੈ ਠੀਕ ਹੈ ਜੀ, ਵੀਹਾਂ ਕੁ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਹਾਂ, ਦੁੱਧ ਵੀਰ ਜੀ ਇੰਨਾ ਚਲੋ ਕੁਛ ਪੱਠੇ ਪੁੱਠੇ ਤੁਰ ਪਣ ਤੇ ਕੋਈ ਲੀਟਰ ਦੋ ਲੀਟਰ ਵਾਜੂਗਾ ਗਾਂ ਪੱਠੇ ਪੁੱਠੇ ਇਹਨਾਂ ਵੀ ਹੁਣ ਨੌ ਦਸ ਕਿਲੋ ਦੇਈ ਜਾਂਦੀ ਹੈ ਦੁੱਧ ਦਾ ਮੱਝਾਂ ਵਰਗਾ।
ਇਹ ਕਿੰਨਾ ਕੁ ਭਰੂਗੀ? ਠੀਕ ਹੈ ਠੀਕ ਹੈ। ਅੱਛਾ ਜੀ।
ਹਾਂ,
ਲਓ ਜੀ, ਦੁੱਧ ਵੀ ਜਿਹੜਾ ਚੰਗਾ ਫੈਟ ਫੂਟ ਵਾਲਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਇਹਦਾ ਕੀ ਮੁੱਲ ਕਰਨਾ ਭਾਜੀ?
ਇਹ ਵੀਰ ਜੀ ਦੇ ਦਈਏ ਪੈਂਤੀ ਹਜ਼ਾਰ ਦੀ।
ਪੈਂਤੀ ਦੀ ਕਰ ਦਈਏ ਜਾਇਜ਼ ਜੀ, ਜਾਇਜ਼ ਕਰ ਦਈਏ।
ਹਾਂਜੀ ਹਾਂਜੀ, ਬੱਤੀ ਦੀ ਦੇ ਦਾਂਗੇ ਹੁਣ।
ਠੀਕ ਆ। ਲਓ ਜੀ, ਬੱਤੀ ਹਜ਼ਾਰ ਜੀ ਤੇ ਦੁੱਧ ਚਲੋ ਇਸ ਟਾਈਮ ਜਿਹੜਾ ਮੌਕੇ ਤੇ ਦਸ ਹੈਗਾ ਵਾ। ਚਲੋ ਕੋਈ ਸਾਂਭ ਤੇ ਹੈ ਵੀ ਮੱਝਾਂ ਵਾਲਾ ਗਾ ਬਿਲਕੁਲ, ਜਿਹੜਾ ਫੈਟ ਫੂਡ ਇਹਨਾਂ ਦੀ ਚੰਗੀ ਆਉਂਦੀ ਕ੍ਰਾਸ ਦੇ ਵਿੱਚ ਆ।
ਹਾਂਜੀ, ਦੁੱਧ ਮੱਝਾਂ ਵਰਗਾ ਸੰਘਣਾ। ਹਾਂਜੀ
ਤੇ ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚਲੋ ਚੰਗਾ ਕੱਢੀ ਜਾਊਗੀ ਤੇ ਫੈਟ ਕੁਆਲਿਟੀ ਵੀ ਚੰਗੀ ਆ।
ਹਾਂਜੀ
ਹਿਸਾਬ ਨਾਲ ਤੀਹ ਬੱਤੀ ਦੀ ਤੇ ਬੱਤੀ ਹਜ਼ਾਰ ਦੇ ਵਿੱਚ ਹਿਸਾਬ ਨਾਲ ਮੱਝ ਹੀ ਖਰੀਦ ਲੈਣੀ ਆਗੇ।
ਹਾਂਜੀ, ਬੱਤੀ ਦੇ ਦਾਂ। ਹਾਂਜੀ ਹਾਂਜੀ,
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਲਾਈਟਾਂ ਜਗਾ ਦੇ।